ਜ਼ੋਰਦਾਰ ਤਾੜੀਆਂ ਦੇ ਨਾਲ ਇਹਨਾਂ ਬੱਚਿਆਂ ਦਾ।
ਸਿੰਘ ਜੀ ਮੈਂ ਦੇਖ ਰਿਹਾ ਸਾਹਮਣੇ ਖੜੇ ਆ। ਮੈਂ ਬਹੁਤ ਬਹੁਤ ਜੀਓ ਆਇਆਂ ਕਹਿੰਦਾ। ਸਾਲ ਪਰੇਡ ਦੀ ਜਿਹੜੀ ਤਿਆਰੀ ਹੁੰਦੀ ਹੈ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਕੈਪਟਨ ਸਾਹਿਬ ਦਾ। ਹਾਕੀ ਦੇ ਕੌਮੀ ਪੱਧਰ ਦੇ ਖਿਡਾਰੀ ਰਹੇ। ਬੱਚੇ ਤਿਆਰ ਰਹਿਣਗੇ, ਕੈਡਿਟ ਅੰਮ੍ਰਿਤਪਾਲ ਸਿੰਘ, ਸੇਵਾ ਸਿੰਘ ਤੇ ਕੈਪਟਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਦੋਨੋਂ ਉਹ ਬੱਚਿਆਂ ਦੇ ਨਾਲ ਜ਼ਰੂਰ ਆ ਕੇ ਫੋਟੋ ਕਰਵਾਉਣ ਜੀ। ਬੜੇ ਬੱਚਿਆਂ ਨੂੰ ਮਾਣ ਹੁੰਦਾ ਹੈ ਜਦੋਂ ਉਹਨਾਂ ਦੇ ਅਧਿਆਪਕ ਉਹਨਾਂ ਦੇ ਨਾਲ ਹੁੰਦੇ ਆ। ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ anandpursahib ਦੇ ਬੱਚੇ। ਅੱਗੇ ਲਾਸਟ ਵਿੱਚ ਸ਼੍ਰੀ ਦਸ਼ਮੇਸ਼ ਅਕੈਡਮੀ ਦਾ ਬੈਂਡ, ਬੈਂਡ ਦੇ ਬੱਚੇ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨਗੇ। ਕੈਪਟਨ ਰਮਨ ਕੁਮਾਰ ਨੇ ਇਹਨਾਂ ਦੇ ਗਰੁੱਪ ਲੀਡਰ। ਬੇਸ਼ੱਕ ਇਕੱਠੇ ਆ ਜਾਓ ਜਾਂ ਅਲੱਗ-ਅਲੱਗ ਆ ਜਾਓ। ਸਰਕਾਰੀ high school Agampur, S D high school anandpursahib ਤੇ ਭਾਈ ਨਾ ਇਹ ਬੱਚੇ ਆਪਣਾ ਸਨਮਾਨ ਪ੍ਰਾਪਤ ਕਰਦੇ ਰਹਿਣ। ਪੀਟੀ ਸ਼ੋ ਸੀ ਇਹਨਾਂ ਦੇ ਇੰਚਾਰਜ ਮੈਡਮ ਬੱਚਿਆਂ ਨੂੰ ਲੈ ਕੇ ਨਾਲ ਪਹੁੰਚੋ ਜੀ। ਖਾਲ ਪ੍ਰਾਪਤ ਕਰੋ। ਅਸੀਂ ਤਿਆਰ ਰਹੇ। ਵੀਰਪੁਰ ਦੇ ਬੱਚੇ ਵੀ ਤਿਆਰ ਰਹੇ। ਬੱਚਿਆਂ ਨੂੰ ਸਟੇਜ ਤੇ ਲੈ ਆਉਣ।
ਸ਼ੋਰਾ ਵੇ ਚੀਰੇ ਵਾਲਿਆ ਵੇ, ਸ਼ੋਰਾ ਵੇ ਚੀਰੇ ਵਾਲਿਆ, ਸਦਕੇ ਤੇਰੇ ਜਾਵਾਂ ਵੇ, ਸ਼ਾਲਾ ਤੂੰ ਜੀਵੇਂ ਢੋਲਾ, ਤੇਰੀ ਖੈਰ ਮਨਾਵਾਂ ਵੇ, ਸ਼ੋਰਾ ਵੇ ਚੀਰੇ ਵਾਲਿਆ। ਉਹ ਛਣ ਛਣ ਤੇਰੇ ਛਣਕਣ ਘੁੰਗਰੂ, ਮਿੱਠੜੇ ਤੇਰੇ ਬੋਲ ਵੇ। ਛਣ ਛਣ ਤੇਰੇ ਛਣਕਣ ਘੁੰਗਰੂ, ਮਿੱਠੜੇ ਤੇਰੇ ਬੋਲ ਵੇ। ਆ ਜਾ ਤੂੰ ਨੱਚ ਲੈ ਢੋਲਾ, ਵੱਜਦਾ ਈ ਢੋਲ ਵੇ। ਆ ਜਾ ਤੂੰ ਨੱਚ ਲੈ ਢੋਲਾ, ਵੱਜਦਾ ਈ ਢੋਲ ਵੇ। ਮੇਰਾ ਵੀ ਦਿਲ ਪਿਆ ਕਰਦਾ ਮਾਂ, ਮੇਰਾ ਵੀ ਦਿਲ ਪਿਆ ਕਰਦਾ, ਸੰਗ ਤੇਰੇ ਗਾਵਾਂ ਵੇ। ਸ਼ਾਲਾ ਤੂੰ ਜੀਵੇਂ ਢੋਲਾ, ਤੇਰੀ ਖੈਰ ਮਨਾਵਾਂ ਵੇ, ਸ਼ੋਰਾ ਵੇ ਚੀਰੇ ਵਾਲਿਆ। ਕੋਈ ਸੁਰਖ ਗੁਲਾਬ ਹੋਵੇ, ਕੋਈ ਸੁਰਖ ਗੁਲਾਬ ਹੋਵੇ, ਰੱਬਾ ਤੇਰੇ ਕੋਲ ਆਈਏ, ਇੱਕ ਉੱਥੇ ਵੀ ਪੰਜਾਬ ਹੋਵੇ। ਰੱਬਾ ਤੇਰੇ ਕੋਲ ਆਈਏ, ਇੱਕ ਉੱਥੇ ਵੀ ਪੰਜਾਬ ਹੋਵੇ। ਓ ਵਗਦੀ ਏ ਰਾਵੀ ਕੰਢੇ ਬੁੱਗੀਆਂ ਦਾ ਜੋੜਾ, ਵਗਦੀ ਏ ਰਾਵੀ ਕੰਢੇ ਬੁੱਗੀਆਂ ਦਾ ਜੋੜਾ, ਇੱਕ ਬੁੱਗੀ ਉੱਡ ਗਈ ਪੈ ਗਿਆ ਵਿਛੋੜਾ। ਵਿਛੋੜਾ ਲੰਮੇ ਦਿਆ ਵੰਝਲੀ ਵਜਾ, ਵਿਛੋੜਾ ਲੰਮੇ ਦਿਆ।
ਓੜਕ ਨਹੀਂ ਮਰ ਵੇ, ਚੱਲ ਮੇਲੇ ਨੂੰ ਚੱਲੀਏ। ਇੰਜ ਪਵੇਂਦੀ ਐ ਓ ਲੁੱਟੀ, ਇੰਜ ਪਵੇਂਦੀ ਐ ਓ।
ਸਕੂਲ anandpursahib ਤੇ S G S Khalsa senior secondary school anandpursahib ਦੇ ਬੱਚੇ ਕਰਨਗੇ ਭੰਗੜਾ ਪੇਸ਼। ਇਸ ਤੋਂ ਬਾਅਦ ਕਿਸੇ ਨੇ ਜਾਣਾ ਨਹੀਂ, ਪ੍ਰੋਗਰਾਮ ਦੀ ਸਮਾਪਤੀ ਨਹੀਂ ਹੋਣੀ, ਕੌਮੀ ਗੀਤ ਹੋਣਾ, ਉਸ ਦੇ ਵਿੱਚ ਅਸੀਂ ਸ਼ਾਮਲ ਹੋਣਾ ਸਾਰਿਆਂ ਨੇ। ਕੌਮੀ ਗੀਤ ਤੋਂ ਬਾਅਦ ਫਿਰ ਪ੍ਰੋਗਰਾਮ ਦੀ ਸਮਾਪਤੀ ਹੋਣੀ ਹੈ। ਸੋ ਆਓ, ਮੈਂ ਕਈ ਵਾਰ ਨਾ ਅਨਾਉਂਸ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਮੈਨੂੰ ਜਵਾਬ ਦੇਈ ਗਿਆ ਸਨਮਾਨ ਪਾਲੀ ਦਾ ਕਰਨਾ। ਪਾਲੀ ਦਾ ਹਮੇਸ਼ਾ ਹੀ ਬਹੁਤ ਯੋਗਦਾਨ ਹੁੰਦਾ ਹੈ, ਬਹੁਤ ਦੌੜ ਭੱਜ ਇਹ ਮੁੰਡਾ ਕਰਦਾ ਹੈ, ਬੜੇ ਸ਼ੌਕ ਦੇ ਨਾਲ ਹਮੇਸ਼ਾ ਹੀ ਪ੍ਰੋਗਰਾਮਾਂ ਦੇ ਵਿੱਚ ਇਹਦੀ ਸ਼ਮੂਲੀਅਤ ਹੁੰਦੀ ਹੈ। ਜਦੋਂ ਵੀ ਇਹਦਾ ਸਨਮਾਨ ਕਰਨ ਨੂੰ ਕਹੀਦਾ, ਮੈਨੂੰ ਮਾਈਕ ਤੇ ਬੋਲਣ ਨਹੀਂ ਦਿੰਦਾ। ਸੋ ਹੁਣ ਇਹਦਾ ਸਨਮਾਨ ਹੋ ਗਿਆ, ਧੰਨਵਾਦ। ਸੋ ਆਓ ਆਨੰਦ ਮਾਣੀਏ ਪੰਜਾਬ ਦਾ ਮਸ਼ਹੂਰ ਲੋਕ ਨਾਚ ਭੰਗੜਾ, ਭੰਗੜਾ, ਭੰਗੜਾ।
ਭੰਗੜਾ ਸ਼ਾਨ ਹੈ ਮੁੱਛ ਫੁੱਟ ਚੋਬਰਾਂ ਦੀ, ਜਜ਼ਬਾਤ ਜਵਾਨੀ ਦੇ ਕਹੇ ਭੰਗੜਾ। ਉਹ ਪੱਬ ਹਰ ਇਨਸਾਨ ਦਾ ਨੱਚ ਉੱਠੇ ਹੋ, ਹੋ ਜਦੋਂ ਢੋਲ ਦੀ ਥਾਪ ਤੇ ਪਵੇ ਭੰਗੜਾ। ਕੋਈ ਕੰਮ ਹੋਵੇ ਸ਼ੋਭਾ ਲਈਏ ਪਿੰਡ ਦੀ, ਇੱਜ਼ਤਾਂ ਦੇ ਪਿੱਛੇ ਵਾਰੀ ਲਾਈਏ ਜਿੰਦ ਦੀ। ਯਾਰੀ ਲਾ ਕੇ ਮਿੱਤਰ ਉਹਨਾਂ ਪਿੱਛੇ ਹਟੀਏ, ਮੋਢੇ ਨਾਲ ਮੋਢਾ ਲਾ ਕੇ ਮੂਹਰੇ ਖੜੀਏ, ਉਹ ਦਿਲ ਵਿੱਚ ਖੌਫ ਰੱਖੀਏ ਖੁਦਾਈ ਦਾ। ਹੋ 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 ਦਿਲ ਵਿੱਚ ਖੌਫ ਰੱਖੀਏ ਖੁਦਾਈ ਦਾ, ਓਏ ਅੜੀ ਥੂੜੀ ਵੇਲੇ ਪੱਲਾ ਨਹੀਂ ਛਡਾਈਦਾ, ਓਏ ਅੜੀ ਥੂੜੀ ਵੇਲੇ ਪੱਲਾ ਨਹੀਂ ਛਡਾਈਦਾ, ਓਏ ਅੜੀ ਥੂੜੀ ਵੇਲੇ ਪੱਲਾ ਨਹੀਂ ਛਡਾਈਦਾ। ਹੋ ਹੋ ਚੌੜੇ ਪੁਲਾਂ ਤੇ ਲੜਾਈਆਂ ਹੋਈਆਂ ਬਈ, ਚੌੜੇ ਪੁਲਾਂ ਤੇ ਪੁਲਾਂ ਤੇ ਲੜਾਈਆਂ ਹੋਈਆਂ ਨੀ, ਕੁੰਡੀਆਂ ਦੇ ਸਿੰਘ ਫਸ ਗਏ ਨਾਰੀਏ, ਹੋ ਨਾਰੀਏ ਨੀ ਅੰਦਰੋਂ ਫਲਾ ਦੇ ਨਾਗਣੀ, ਨੀ ਬੰਦਾ ਮਾਰੀਏ, ਨੀ ਬੰਦਾ ਮਾਰੀਏ, ਨੀ ਬੰਦਾ ਮਾਰੀਏ। ਏ ਹਾ ਕਿੰਨਾ ਸੋਹਣਾ ਮੁੰਡਾ ਸਰਦਾਰ ਨੀ ਮਜਾਜਣੇ, ਕਰਦਾ ਏ ਤੈਨੂੰ ਕਿੰਨਾ ਪਿਆਰ ਨੀ ਮਜਾਜਣੇ। ਲੱਗੇ ਸਾਰੇ ਜੱਗ ਤੋਂ ਨਿਆਰਾ ਬੱਲੀਏ, ਨੀ ਕਾਹਨੂੰ ਕਹਿੰਦੀ ਏ ਜੱਟਾਂ ਦਾ ਮੁੰਡਾ ਮਾੜਾ ਬੱਲੀਏ, ਨੀ ਕਾਹਨੂੰ ਕਹਿੰਦੀ ਏ ਜੱਟਾਂ ਦਾ ਮੁੰਡਾ ਮਾੜਾ ਬੱਲੀਏ। ਏ ਹਾ ਏ ਹਾ ਉਰਲੇ ਵਾਲੀ ਪੱਗ ਹੱਥਾਂ ਵਿੱਚ ਗਾਨੇ ਫੱਬਦੇ ਨੇ, ਹੋ ਕੁਰਤਾ ਰੇਸ਼ਮੀ ਪਾਇਆ ਹੱਥ ਮੁੱਛਾਂ ਤੇ ਰੱਖਦੇ ਨੇ। ਉਹ ਸਾਰੇ ਚੋਬਰ ਲੱਗਦੇ ਮਿੱਤਰੋ ਦਿਲ ਦੇ ਜਾਨੀ ਨੇ, ਚਾਰ ਚਫੇਰਾ ਝੂਮਣ ਲਾਤਾ ਇਸ ਜਵਾਨੀ ਨੇ, ਚਾਰ ਚਫੇਰਾ ਝੂਮਣ ਲਾਤਾ ਇਸ ਜਵਾਨੀ ਨੇ। ਖੁੱਲੀਆਂ ਕਰਾਈਆਂ ਮੁੱਛਾਂ ਕੰਨੀ ਵਾਲੇ ਪਾਏ ਨੇ, ਓ ਯਾਰ ਜੁੰਡੀ ਦੇ ਇਕੱਠੇ ਹੋ ਮੇਲੇ ਨੂੰ ਆਏ ਨੇ। ਹੋ ਟਗਾ ਹੈਰੀ ਨੇ ਲਾਇਆ ਸਾਰੇ ਨੱਚੀ ਜਾਂਦੇ ਨੇ, ਓ ਗੱਭਰੂ ਪੁੱਤ ਪੰਜਾਬ ਦੇ ਧੂੜਾਂ ਪੱਟੀ ਜਾਂਦੇ ਨੇ। ਹੋ ਮੁੰਡੇ ਫੁੰਮਣੀਆਂ ਪਾਉਂਦੇ ਨੇ ਪੱਟਾਂ ਨੂੰ ਤੇਲ ਲਾ ਕੇ, ਪੱਟਾਂ ਨੂੰ ਤੇਲ ਲਾ ਕੇ, ਕਿੰਨੇ ਸੋਹਣੇ ਲੱਗਦੇ ਨੇ ਤੂੰ ਵੀ ਵੇਖ ਰਕਾਨੇ ਆ ਕੇ। ਜੁਗਨੀ ਜਦੋਂ ਸ਼ਹਿਰ ਨੂੰ ਜਾਵੇ, ਨੱਕ ਵਿੱਚ ਕੋਕੇ ਨੂੰ ਮਟਕਾਵੇ, ਸੁਰਮਾ ਪੂਛਾਂ ਵਾਲਾ ਪਾਵੇ, ਓ ਵੀਰ ਮੇਰੇ ਆਹੋ ਜੁਗਨੀ, ਢੋਲ ਵਾਲਿਆ ਉਹ ਤੇਰੀ ਜੁਗਨੀ ਹੋ। ਸੱਥ ਵਿੱਚ ਤੂੰ ਲੁੱਡੀਆਂ ਪਾਵੇਂ, ਵੱਜਦਾ ਏ ਢੋਲ ਵੇ, ਮੈਨੂੰ ਇੰਜ ਜਾਪੇ ਜਿੱਦਾਂ ਪਹਿਲਾਂ ਪਾਉਣ ਸੀ ਵੇ ਮੇਰਾ ਵੀ ਚਿੱਤ ਜਿਹਾ ਕਰਦਾ, ਮੇਰਾ ਵੀ ਜੀ ਜਿਹਾ ਕਰਦਾ, ਸੰਗ ਤੇਰੇ ਗਾਵਾਂ ਮੈਂ, ਸ਼ਾਲਾ ਤੂੰ ਜੀਵੇ ਢੋਲਾ, ਤੇਰੀ ਖੈਰ ਮਨਾਵਾਂ ਮੈਂ। ਰੜਕੇ ਰੜਕੇ ਹੋ ਰੜਕੇ ਰੜਕੇ, ਉਹ ਹੈਰੀ ਮਾਰਦਾ ਡੱਗੇ ਪਰ ਭਰ ਕੇ, ਹੋ ਢੋਲੀ ਮਾਰਦਾ ਡੱਗੇ ਪਰ ਭਰ ਕੇ। ਉਹ ਚੋਬਰਾ ਹਲਾਤੀ ਧਰਤੀ, ਹਲਾਤੀ ਧਰਤੀ, ਲੋਕੀ ਵੇਖਣ ਦੂਰੋਂ ਖੜ ਖੜ ਕੇ। ਰੜਕੇ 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 ਰੜਕੇ। ਲੁੱਟਣਾ ਸੀ ਮੇਲਾ ਅਸੀਂ ਲੁੱਟ ਚੱਲੇ ਆ, ਪੱਬਾ ਮਹਾ ਧਰਤੀ ਨੂੰ ਪੁੱਟ ਚੱਲੇ ਆ। ਮਾਲਵੇ ਦੇ ਜੱਟ ਸ਼ੀਸ਼ ਨਾਚ ਕਾਮਦੇ, ਕਈਆਂ ਫੁੱਲਾਂ ਵਿੱਚੋਂ ਫੁੱਲੇ ਅੱਖ ਵਾਂਵਦੇ, ਫੁੱਲਾਂ ਵਿੱਚੋਂ ਫੁੱਲ ਜਿਵੇਂ ਹੈ ਗੁਲਾਬ ਦਾ, ਦੇਸ਼ ਦੀ ਇਹ ਸ਼ਾਨ ਭੰਗੜਾ ਪੰਜਾਬ ਦਾ, ਦੇਸ਼ ਦੀ ਇਹ ਸ਼ਾਨ ਭੰਗੜਾ ਪੰਜਾਬ ਦਾ।
ਬਹੁਤ ਵਧੀਆ ਪੰਜਾਬ ਦਾ ਮਸ਼ਹੂਰ ਲੋਕ ਨਾਚ ਭੰਗੜੇ ਦਾ ਆਨੰਦ ਅਸੀਂ ਮਾਣਿਆ ਹੈ। ਪ੍ਰਧਾਨ ਸਾਹਿਬ ਵੱਲੋਂ ਲਾਲ ਸਿੰਘ ਹੋਣਾ ਦਾ ਮੈਂ ਨਾਮ ਬੋਲਿਆ ਸੀ, ਸਨਮਾਨ ਲੈ ਗਏ ਤਾਂ ਨਹੀਂ ਤਾਂ ਲਓ। ਉਸ ਤੋਂ ਬਾਅਦ ਪਰਮਜੀਤ ਕੌਰ ਈਟੀਟੀ ਸਰਕਾਰੀ ਪ੍ਰਾਇਮਰੀ।